The Sunday Show ਦੇ ਇਸ ਦੂਸਰੇ ਪੜਾਅ ਕਾਨੂੰਨੀ ਨੁਕਤੇ ਦੇ ਵਿੱਚ ਸਵਾਗਤ ਹੈ। ਸੋ ਗਿੱਲ ਸਾਹਿਬ, ਗੌਤਮ ਅਡਾਨੀ ਭਾਰਤ ਦਾ ਵਪਾਰੀ ਵਰਗ ਦੇ ਵਿੱਚ ਇੱਕ ਬਹੁਤ ਵੱਡਾ ਨਾਮ ਹੈ ਔਰ ਹੁਣ ਪਿਛਲੇ ਦਿਨਾਂ ਦੇ ਵਿੱਚ ਉਹ ਕੁਝ ਵਿਵਾਦ ਜਿਹੜੇ ਆ ਫਿਰ ਤੋਂ ਖੜੇ ਹੋਏ ਆ।
ਜੀ,
ਹਾਲਾਂਕਿ ਵਿਵਾਦ ਉਹਨਾਂ ਦੇ ਨਾਲ ਪਹਿਲਾਂ ਵੀ ਜੁੜਦੇ ਰਹੇ ਆ ਭਾਰਤ ਦੇ ਵਿੱਚ, ਲੇਕਿਨ ਹੁਣ ਅਮਰੀਕਾ ਦੇ ਵਿੱਚ ਇੱਕ ਵਿਵਾਦ ਹੋਇਆ।
ਜੀ,
ਅਮਰੀਕਾ ਨੇ ਉਹਨਾਂ ਤੇ ਕੇਸ ਦਰਜ ਕੀਤਾ ਔਰ ਉਸ ਕੇਸ ਦਰਜ ਨੂੰ ਲੈ ਕੇ ਕਾਫੀ ਮਤਲਬ ਕਿ ਦੋਨਾਂ ਮਤਲਬ ਕਿ ਦੇਸ਼ਾਂ ਦੇ ਵਿੱਚ ਵੀ ਥੋੜੀ ਬਹੁਤੀ ਕੁੜੱਤਣ ਜਿਹੜੀ ਆ ਉਹ ਵੇਖਣ ਨੂੰ ਮਿਲੀ।
ਜੀ।
ਹਾਲਾਂਕਿ ਅਮਰੀਕਾ ਨੇ ਹੁਣ ਇੱਕ ਗੱਲ ਸਪਸ਼ਟ ਕੀਤੀ ਹੈ ਕਿ ਇਸ ਅਡਾਨੀ ਦੇ ਇਸ ਕੇਸ ਦਾ ਭਾਰਤ ਤੇ ਅਮਰੀਕਾ ਦੇ ਸਬੰਧਾਂ ਤੇ ਕੋਈ ਅਸਰ ਨਹੀਂ ਪਵੇਗਾ। ਕੀ ਮਸਲਾ ਹੈ ਜੀ ਤੇ ਇਹ ਮਤਲਬ ਕਿ ਕਿਉਂ ਇਹ ਜਿਹੜਾ ਇਹ ਮਸਲਾ ਪੈਦਾ ਹੋਇਆ ਹੈ?
ਭੰਮ ਸਾਹਿਬ, ਜੋ ਇਹ ਬੜਾ ਗੰਭੀਰ ਸੰਕਟ ਪੈਦਾ ਹੋਇਆ ਹੈ, ਇਸ ਦੇ ਜੜ ਦੇ ਵਿੱਚ ਇੱਕ ਬਰਾਈਬਰੀ ਸਕੀਮ ਹੈ।
ਜੀ।
ਬਰਾਈਬਰੀ ਸਕੀਮ ਜਿਹੜੇ ਐਲੀਗੇਸ਼ਨ ਲਾਏ ਨੇ U S department of justice ਨੇ, ਹੁਣ ਦੋ ਅਥਾਰਟੀਜ਼ ਨੇ ਜਿਨ੍ਹਾਂ ਨੇ ਕਾਰਵਾਈ ਸ਼ੁਰੂ ਕੀਤੀ ਹੈ ਯੂ ਐਸ ਦੇ ਵਿੱਚ ਗੌਤਮ ਅਡਾਨੀ ਦੇ ਖਿਲਾਫ।
ਹੂੰ ਜੀ ਹੂੰ
ਇੱਕ ਤਾਂ ਐਸ ਈ ਸੀ ਹੈ ਜਿਹੜਾ ਉਹਨਾਂ ਦੀ ਸਿਕਿਉਰਿਟੀ, ਜਿਸ ਤਰ੍ਹਾਂ ਸੇਬੀ ਹੈ ਭਾਰਤ ਦੇ ਵਿੱਚ ਜਿਹੜੀ ਸਿਕਿਉਰਿਟੀ ਮਾਰਕੀਟ ਨੂੰ ਰੈਗੂਲੇਟ ਕਰਦੀ ਹੈ ਬਾਡੀ।
ਹੂੰ
ਦੂਸਰਾ ਡਿਪਾਰਟਮੈਂਟ ਆਫ ਜਸਟਿਸ ਹੈ ਜਿਸ ਨੇ ਇੱਕ ਕ੍ਰਿਮੀਨਲ ਇੰਡਾਈਟਮੈਂਟ, ਹੁਣ ਦੇਖੋ ਸਿਵਲ ਕੇਸ ਤਾਂ ਕੰਪਨੀਆਂ ਦੇ ਖਿਲਾਫ ਚੱਲਦੇ ਰਹਿੰਦੇ ਨੇ ਚਲੋ,
ਹੂੰ ਹੂੰ ਹੂੰ
ਪਰ ਉਹ ਸਿਵਲ ਕੇਸ ਨਾਲੋਂ ਵੀ ਇਸ ਲਈ ਗੰਭੀਰ ਹੈ ਕਿਉਂਕਿ ਇੱਕ ਰੈਗੂਲੇਟਰੀ ਬਾਡੀ ਉਸ ਦੇ ਉੱਤੇ ਜਿਹੜੀ ਬੇਨਿਯਮੀਆਂ ਦਾ ਇਲਜ਼ਾਮ ਲਗਾ ਰਹੀ ਹੈ।
ਹੂੰ
ਪਰ ਉਸ ਤੋਂ ਵੱਧ ਕੇ ਡਿਪਾਰਟਮੈਂਟ ਆਫ ਜਸਟਿਸ ਦੀ ਇੰਡਾਈਟਮੈਂਟ ਆ ਜਾਣੀ ਇੱਕ ਸਿੱਧੇ ਤੌਰ ਤੇ ਜਿਹੜਾ ਹੈ ਕ੍ਰਿਮੀਨਲ ਮੈਟਰ ਦੇ ਵਿੱਚ ਚਾਰਜ ਹੋਣਾ, ਉਹ ਵੀ ਭਾਰਤ ਦੇ ਸਭ ਤੋਂ ਵੱਡੇ ਬਿਜ਼ਨਸ ਹਾਊਸ ਦਾ ਜਿਹੜਾ ਹੈੱਡ ਹੈ ਉਸ ਦਾ, ਇਹ ਇੱਕ ਬਹੁਤ ਗੰਭੀਰ ਮਸਲਾ ਹੈ ਜਿਸ ਨੇ ਭਾਰਤੀ ਸ਼ੇਅਰ ਬਾਜ਼ਾਰ ਦੇ ਵਿੱਚ ਆਪਣਾ ਜਿਹੜਾ ਉਹ ਅਸਰ ਦਿਖਾਇਆ ਹੈ।
ਹੂੰ ਹੂੰ ਜੀ, ਹੂੰ
ਗੌਤਮ ਅਡਾਨੀ ਦੇ ਜਿਹੜੇ ਸ਼ੇਅਰ ਹੈ ਉਹ ਲਗਾਤਾਰ ਉਸ ਦਿਨ ਤੋਂ ਡਿੱਗਦੇ ਆ ਰਹੇ।
ਡਿੱਗੇ ਹੂੰ
ਹੁਣ ਇਹ ਸਾਰਾ ਮਸਲਾ ਹੈ ਕਿ ਇਸ ਦਾ ਜਿਹੜਾ ਕਾਨੂੰਨੀ ਪਹਿਲੂ ਕੀ ਹੈ, ਉਹ ਦਰਅਸਲ ਇਹ ਹੈ ਭੰਮ ਸਾਹਿਬ, ਬਹੁਤ ਲੋਕ ਕਹਿ ਰਹੇ ਨੇ ਕਿ ਜਿਹੜੀ ਕਰਪਸ਼ਨ ਹੈ ਉਹ ਭਾਰਤ ਦੇ ਵਿੱਚ ਹੋਈ ਹੈ ਤਥਾਕਥਿਤ, ਤੇ ਉਸ ਦੇ ਜਿਹੜੇ ਚਾਰਜ ਹੈ ਉਹ ਯੂ ਐਸ ਦੇ ਵਿੱਚ ਕਿਸ ਤਰ੍ਹਾਂ ਲੱਗ ਸਕਦੇ। ਸੋ ਗੱਲ ਦਰਅਸਲ ਇਹ ਹੈ ਕਿ ਕਰਪਸ਼ਨ ਜੇ ਮਹਿਜ਼ ਇਕੱਲੀ ਕਰਪਸ਼ਨ ਹੋਈ ਹੁੰਦੀ ਤਾਂ ਸ਼ਾਇਦ ਉਹਨਾਂ ਨੂੰ ਕੋਈ ਇਸ ਦੇ ਉੱਤੇ ਜੂਰਿਸਡਿਕਸ਼ਨ ਨਾ ਮਿਲਦੀ। ਜਿਹੜੇ ਪੈਸੇ ਹੈ ਉਹ ਯੂ ਐਸ ਮਾਰਕੀਟ ਦੇ ਵਿੱਚੋਂ ਰੇਜ਼ ਕੀਤੇ ਗਏ ਹੈ, ਤੇ ਯੂ ਐਸ ਦਾ ਕਾਨੂੰਨ ਕੀ ਕਹਿੰਦਾ ਹੈ ਕਿ ਉਹਨਾਂ ਨੇ ਜਿਊਰਿਸਡਿਕਸ਼ਨ ਇਸ ਤੱਥ ਦੇ ਉੱਤੇ ਨਹੀਂ ਲਈ ਕਿ ਕਰਪਸ਼ਨ ਕਿਤੇ ਹੋਈ ਹੈ ਦੇਸ਼ ਦੇ ਵਿੱਚ ਕਿਤੇ।
ਹੂੰ ਹੂੰ ਹੂੰ
ਉਹਨਾਂ ਨੇ ਜਿਹੜੀ ਜਿਊਰਿਸਡਿਕਸ਼ਨ ਹੈ, ਜਿਹੜਾ ਕ੍ਰਾਈਮ ਹੈ, ਉਹ ਇਸ ਚੀਜ਼ ਜਿਹੜਾ ਇਹ ਹੈ ਦਰਅਸਲ ਕ੍ਰਾਈਮ ਕਿ ਉਸਨੇ ਗਲਤ ਜਾਣਕਾਰੀ ਦੇ ਕੇ ਯੂ ਐਸ ਦੀ ਮਾਰਕੀਟ ਦੇ ਵਿੱਚੋਂ ਪੈਸਾ ਚੱਕਿਆ।
ਹੂੰ ਹੂੰ
ਹੁਣ ਉਹ ਗਲਤ ਜਾਣਕਾਰੀ ਕੀ ਸੀ? ਉਹ ਗਲਤ ਜਾਣਕਾਰੀ ਇਹ ਸੀ ਕਿ ਉੱਥੇ ਇੱਕ ਡੈਕਲੇਰੇਸ਼ਨ ਉਹਨਾਂ ਦੇ ਵੱਲੋਂ ਲਈ ਜਾਂਦੀ ਹੈ ਕਿ ਇਹ ਜਿਹੜਾ ਕਿਸੇ ਵੀ ਕਰਪਟ ਪ੍ਰੈਕਟਿਸ ਦੇ ਵਿੱਚ
ਇਨਵੋਲਵਮੈਂਟ ਹੈ ਨਹੀਂ, ਹੂੰ ਹੂੰ
ਇਨਵੋਲਵਮੈਂਟ ਹੈ ਨਹੀਂ ਇਸ ਕੰਪਨੀ ਦੀ, ਜਿਹੜੀ ਕੰਪਨੀ ਯੂ ਐਸ ਮਾਰਕੀਟ ਦੇ ਵਿੱਚੋਂ ਪੈਸਾ ਰੇਜ਼ ਕਰ ਰਹੀ ਹੈ। ਤੇ ਉੱਥੇ ਉਹਨਾਂ ਨੇ ਇਹ ਜਾਣਕਾਰੀ ਦਿੱਤੀ, ਇਹ ਡੈਕਲੇਰੇਸ਼ਨ ਦਿੱਤੀ ਕਿ ਕਿਸੇ ਵੀ ਕਰਪਟ ਪ੍ਰੈਕਟਿਸ ਦੇ ਵਿੱਚ ਉਹਨਾਂ ਦੀ ਕੋਈ ਸ਼ਮੂਲੀਅਤ ਨਹੀਂ।
ਹੂੰ
ਪਰ ਇਹ ਗੱਲ ਸਾਹਮਣੇ ਕਦੋਂ ਆਈ ਤੇ ਗੱਲ ਦਬੀ ਵੀ ਰਹੀ ਭੰਮ ਸਾਹਿਬ, ਗੌਤਮ ਅਡਾਨੀ ਨੇ ਇਹ ਭਾਰਤੀ ਮਾਰਕੀਟ ਨੂੰ ਇਹ ਸੂਚਨਾ ਦੇਣੀ ਸਹੀ ਨਹੀਂ ਸਮਝੀ ਕਿ ਦੋ ਹਜ਼ਾਰ ਤੇਈ ਦੇ ਵਿੱਚ ਉਸ ਦੇ ਉੱਤੇ ਐਫ ਬੀ ਆਈ the raid ਪੈ ਚੁੱਕੀ ਸੀ।
ਹੂੰ
ਉਸ ਦੇ ਭਤੀਜੇ ਸਾਗਰ ਅਡਾਨੀ ਦੇ ਉੱਤੇ ਤੇ ਉਸ ਦੇ F B I the raid U S ਦੇ ਵਿੱਚ ਪੈ ਚੁੱਕੀ ਸੀ, ਜਿਸ ਦੇ ਵਿੱਚ ਐਫ ਬੀ ਆਈ ਨੇ ਬਹੁਤ ਸਾਰੀਆਂ ਡਿਵਾਈਸਿਸ ਜਿਹੜੀਆਂ ਉਹਨਾਂ ਦੇ ਫੋਨ ਵਗੈਰਾ ਉਹ ਸੀਜ਼ ਕੀਤੇ ਸੀ, ਜਿਨ੍ਹਾਂ ਫੋਨਾਂ ਦੇ ਵਿੱਚੋਂ ਫਿਰ ਐਫ ਬੀ ਆਈ ਨੂੰ ਸਬੂਤ ਮਿਲੇ ਕਰਪਸ਼ਨ ਦੇ, ਜੋ ਇੰਡਾਈਟਮੈਂਟ ਕਹਿੰਦੀ ਹੈ।
ਹੂੰ ਹੂੰ
ਦੇਖੋ, ਇਹ ਸਾਬਤ ਹੋਣਾ ਹਜੇ ਬਾਕੀ ਹੈ, ਅਦਾਲਤ ਦੇ ਵਿੱਚ ਟਰਾਇਲ ਚੱਲੂਗੀ ਬਕਾਇਦਾ ਤੇ ਇਹਦਾ ਸੱਚ ਝੂਠ ਜਿਹੜਾ ਉਹ ਸਾਬਤ ਹੋਊਗਾ।
ਜੀ ਬਾਕੀ ਹੈ, ਹੂੰ
ਸੋ ਇਹ ਦੋ ਹਜ਼ਾਰ ਤੇਈ ਤੋਂ ਇਹ ਇਨਵੈਸਟੀਗੇਸ਼ਨ ਚੱਲ ਰਹੀ ਸੀ,
ਹੂੰ
ਇੱਕ ਡੇਢ ਸਾਲ ਤੋਂ, ਤੇ ਉਸ ਸੀਜ਼ ਕੀਤੀ ਹੋਈ ਡਿਵਾਈਸਿਸ ਦੇ ਵਿੱਚੋਂ ਉਹਨਾਂ ਨੂੰ ਦੱਸਿਆ ਕਿ ਉਹਨਾਂ ਨੂੰ ਪਿਕਚਰਸ ਵਗੈਰਾ ਕਿਹੜੇ ਪੈਸੇ ਕਿਹਨੂੰ ਦਿੱਤੇ ਨੇ ਸਾਰੀ ਉਹ ਬਕਾਇਦਾ, ਜਿਸ ਤਰ੍ਹਾਂ ਤੁਹਾਡੇ ਯਾਦ ਹੋਊਗਾ ਵੀ ਜੈਨ ਡੈਰੀ ਖੁੱਲੀ ਸੀ, ਜੈਨ ਹਵਾਲਾ ਡੈਰੀ, ਉਸ ਤਰ੍ਹਾਂ ਦਾ ਉਹਨਾਂ ਨੂੰ ਉਹਦੇ ਵਿੱਚੋਂ ਫੋਟੋਆਂ ਤੇ ਜਿਹੜੇ ਉਸ ਦਾ ਟਰੈਕ ਰੱਖਿਆ ਹੋਇਆ ਸੀ ਇਲੈਕਟ੍ਰੋਨਿਕ ਡਿਵਾਈਸ ਦੇ ਵਿੱਚ ਵੀ ਕਿੰਨੇ ਪੈਸੇ ਜਿਹੜਾ ਚੜਾਵਾ ਕਿਹਨੂੰ ਦਿੱਤਾ ਸੋ ਭੰਮ ਸਾਹਿਬ, ਉਹ ਦੋਸ਼ ਲੱਗੇ ਨੇ ਕਿ ਜਿਹੜੀ ਇਹਨਾਂ ਦੀ ਗ੍ਰੀਨ ਐਨਰਜੀ ਦੀ ਕੰਪਨੀ ਸੀ, ਜਿਹੜੇ ਸੋਲਰ ਐਨਰਜੀ ਦੇ ਪਲਾਂਟ ਵਗੈਰਾ ਇਹਨਾਂ ਨੇ ਸ਼ੁਰੂ ਕਰਨੇ ਸੀ, ਖਾਸ ਤੌਰ ਤੇ ਆਂਧਰਾ ਪ੍ਰਦੇਸ਼ ਦੇ ਵਿੱਚ, ਉੱਥੇ ਇਹਨਾਂ ਨੇ ਦੋ ਹਜ਼ਾਰ ਕਰੋੜ ਦੀ ਜਿਹੜੀ ਰਿਸ਼ਵਤ ਹੈ ਉਹ ਵੱਖ-ਵੱਖ ਸਰਕਾਰੀ ਅਫੀਸ਼ੀਅਲਸ ਨੂੰ, ਹੁਣ ਇਹ ਨਹੀਂ ਉਹਨਾਂ ਨੇ ਦੱਸਿਆ ਕਿ ਇਲੈਕਟਡ ਇਲੈਕਟਡ ਅਫੀਸ਼ੀਅਲ ਹੈ ਕਿ ਜਿਹੜੇ ਬਿਊਰੋਕਰੈਟ ਹੈ, ਪਰ ਇਲੈਕਟਡ ਅਫੀਸ਼ੀਅਲ ਤੋਂ ਬਿਨਾਂ ਜਿਹੜਾ ਐਡਾ ਵੱਡਾ ਕੰਮ ਕਰਨਾ ਉਹ ਬੜਾ ਮੁਸ਼ਕਲ ਹੁੰਦਾ।
ਹੂੰ ਹੂੰ ਬਿਲਕੁਲ, ਹੂੰ ਕਿਹਨੂੰ ਕਿਹਨੂੰ ਦਿੱਤਾ ਗਿਆ। ਹੂੰ ਹੂੰ ਬਿਊਰੋਕਰੈਟਸ, ਸੰਭਵ ਨਹੀਂ ਜੀ।
ਸੋ ਵੀਹ ਸਾਲਾਂ ਦੇ ਇੱਕ ਕਾਲ ਦੇ ਦੌਰਾਨ ਇਸ ਨੂੰ ਉੱਥੋਂ ਦੋ ਬਿਲੀਅਨ ਦਾ ਲਗਭਗ ਮੁਨਾਫਾ ਹੋਣਾ ਸੀ, ਤੇ ਉਸ ਦੇ ਵਿੱਚ ਸੋ ਦੋ ਹਜ਼ਾਰ ਕਰੋੜ ਦੀ ਜਿਹੜੀ ਕਰਪਸ਼ਨ ਹੈ ਉਸ ਦੇ ਸਬੂਤ ਹੱਥ ਲੱਗੇ ਅਮਰੀਕਨ ਅਥਾਰਟੀਜ਼ ਦੇ, ਤੇ ਉਹਨਾਂ ਨੇ ਫਿਰ ਡਿਪਾਰਟਮੈਂਟ ਆਫ ਜਸਟਿਸ ਨੇ
ਹੂੰ ਹੂੰ
ਚਾਰਜ ਕੀਤਾ। ਅਡਾਨੀ ਦੇ ਨਾਲ ਉਸਦੇ ਭਤੀਜੇ ਤੇ ਹੋਰ ਜਿਹੜੇ ਹਾਈ ਜਿਹੜੇ ਕਾਰਪੋਰੇਟ ਉਹਨਾਂ ਦੇ ਆਫੀਸਰ ਸੀ ਕੰਪਨੀ ਦੇ, ਉਹਨਾਂ ਨੂੰ ਵੀ ਚਾਰਜ ਕੀਤਾ।
ਹੂੰ
ਸੋ ਇਹ ਸਟੇਟਮੈਂਟ ਜਿਹੜਾ ਇਹ ਵੀਹ ਤਰੀਕ ਨੂੰ ਸਟੇਟਮੈਂਟ ਜਾਰੀ ਕਰਦੇ ਹੋਏ ਡਿਪਾਰਟਮੈਂਟ ਆਫ ਜਸਟਿਸ ਨੇ ਕਿਹਾ ਕਿ billionaire chairman of conglomerate and seven other senior, ਹੋਰ ਅਡਾਨੀ ਤੋਂ ਬਿਨਾਂ ਸੱਤ ਹੋਰ, ਅੱਠ ਜਣੇ in total, executives indicted in connection with scheme to pay hundreds of millions of dollars in bribes and conceal bribery scheme from U S.
ਹੂੰ
So conceal bribery scheme from U S ਜਿਹੜਾ ਹੈ, ਇਹ ਤੱਥ ਛੁਪਾਉਣੇ, ਗਲਤ ਤੱਥ ਪੇਸ਼ ਕਰਨੇ, ਉਹ ਵੀ ਇੱਕ ਕ੍ਰਾਈਮ ਹੈ,
ਜੀ।
ਗਲਤ ਜਾਣਕਾਰੀ ਦੇਣੀ। ਸੋ ਉਸ ਦੇ ਬਿਹਾਫ ਤੇ ਚਾਰਜ ਕੀਤਾ ਗਿਆ। ਢਾਈ ਸੌ ਮਿਲੀਅਨ ਦੀ ਜਿਹੜੀ ਬਰਾਈਬ ਹੈ, ਲਗਭਗ ਦੋ ਹਜ਼ਾਰ ਕਰੋੜ ਦੀ ਹੋ ਜਾਂਦੀ ਹੈ ਭਾਰਤ ਦੇ ਵਿੱਚ। ਸੋ ਸੋਲਰ ਐਨਰਜੀ ਕੰਟਰੈਕਟ ਲੈਣ ਦੇ ਵਾਸਤੇ ਉਹ ਇਹਨਾਂ ਦੇ ਉੱਤੇ ਦੋਸ਼ ਲੱਗੇ ਨੇ।
ਹੂੰ
ਪੰਜ ਕਾਊਂਟ ਲਗਾਏ ਗਏ ਨੇ ਇਸ ਕ੍ਰਿਮੀਨਲ ਇੰਡਾਈਟਮੈਂਟ ਦੇ ਵਿੱਚ ਤੇ ਇਸ ਨੂੰ ਬਰੁਕਲਿਨ ਜਿਹੜੀ ਨਿਊਯਾਰਕ ਦੀ ਕੋਰਟ ਦੇ ਵਿੱਚ ਇਸ ਨੂੰ ਅਨਸੀਲ ਕੀਤਾ ਗਿਆ ਹੈ। ਇਸ ਦੇ ਵਿੱਚ ਗੌਤਮ ਅਡਾਨੀ, ਸਾਗਰ ਅਡਾਨੀ, ਵਿਨੀਤ ਜੈਨ ਤੇ ਹੋਰ ਜਿਹੜੇ ਇਹਨਾਂ ਦੇ ਉੱਚ ਅਧਿਕਾਰੀ ਹੈ, ਉਹਨਾਂ ਦੇ ਉੱਤੇ, ਇਹ ਤਿੰਨ ਪ੍ਰਮੁੱਖ ਤੇ ਪੰਜ ਹੋਰ ਦੇ ਉੱਤੇ ਚਾਰजेस ਲਗਾਏ ਗਏ ਨੇ। ਇਸ ਦੇ ਵਿੱਚੋਂ ਰਣਜੀਤ ਗੁਪਤਾ, ਰੁਪੇਸ਼ ਅਗਰਵਾਲ।
ਜੀ।
ਸੋ ਭੰਮ ਸਾਹਿਬ, ਇਹ ਜਿਹੜੇ U S Attorney for Eastern District of New York ਹੈ, ਉਹ ਇਸ ਕੇਸ ਦੀ ਜਿਹੜੀ ਸਾਰੀ ਹੈ ਉਹ ਦੇਖ ਰੇਖ ਕਰ ਰਹੇ ਨੇ। ਸੋ ਚਾਰजेस ਦੇ ਵਿੱਚ ਕੀ ਕਹਿਣਾ ਕਿ as alleged, the defendants orchestrated an elaborate scheme to bribe Indian government officials to secure contracts worth billions of dollars. ਉਹ ਕਹਿੰਦੇ ਜੀ ਕੰਟਰੈਕਟ ਸਿਕਿਉਰ ਕਰਨ ਦੇ ਵਾਸਤੇ ਜਿਹੜੀ ਹੈ ਉਹ ਇੰਡੀਅਨ ਅਫੀਸ਼ੀਅਲਸ ਨੂੰ ਰਿਸ਼ਵਤ ਦਿੱਤੀ ਗਈ ਹੈ, ਜਿਹੜੇ ਕੰਟਰੈਕਟਸ ਦੀ ਵੈਲਿਊ ਬਿਲੀਅਨਸ ਆਫ ਡਾਲਰ ਹੈ। ਇਸ ਦੇ ਵਿੱਚ ਗੌਤਮ ਅਡਾਨੀ, ਸਾਗਰ ਅਡਾਨੀ, ਵਿਨੀਤ ਜੈਨ lied about the bribery scheme as they sought to raise capital from U S and international investors.
ਹੂੰ ਜੀ।
ਸੋ ਝੂਠ ਬੋਲ ਕੇ ਇਹ ਇਲਜ਼ਾਮ ਹੈ ਕਿ ਜਿਹੜਾ ਪੈਸਾ ਹੈ ਉਹ ਯੂਐਸ ਮਾਰਕੀਟ ਤੇ ਇੰਟਰਨੈਸ਼ਨਲ ਮਾਰਕੀਟ ਦੇ ਵਿੱਚੋਂ ਚੱਕਿਆ ਗਿਆ।
ਚੱਕਿਆ ਗਿਆ। ਹੂੰ
ਇਹ ਅਟਾਰਨੀ ਦਾ ਅਟਾਰਨੀ ਪੀਸ ਦਾ ਜੋ ਕਹਿਣਾ ਹੈ, ਜਿਹੜੇ ਇਸ ਕੇਸ ਦੀ ਜਿਹੜੀ ਨਜ਼ਰਸਾਨੀ ਕਰ ਰਹੇ ਹੈ। My office is committed to rooting out corruption in international marketplace and protecting investors from those who seeks seek to enrich themselves at the expense of integrity of our financial market.
ਹੂੰ
ਉਹ ਕਹਿੰਦੇ ਜੀ ਇਹ ਸਾਡੀ ਜੌਬ ਹੈ ਕਿ ਜਿਹੜੇ ਲੋਕ ਗਲਤ ਤਰੀਕੇ ਦੇ ਨਾਲ ਜਿਹੜੀ ਮਾਰਕੀਟ ਨੂੰ ਦੇ ਵਿੱਚੋਂ ਆਪਣੇ ਆਪ ਨੂੰ ਐਨਰਿਚ ਕਰਨ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਦੀ ਜਿਹੜੀ ਕਰਪਸ਼ਨ ਹੈ ਉਸ ਦਾ ਖਾਤਮਾ ਕਰਨਾ ਵੀ ਇਹ ਮੇਰੀ ਜੌਬ ਹੈ।
ਹੂੰ ਹੂੰ
The indictment alleges schemes to pay over two hundred fifty million in bribes to Indian officials, to lie to investors and banks to raise billions of dollars and to obstruct justice.
ਹੂੰ ਹੂੰ
ਹੁਣ ਜਸਟਿਸ ਨੂੰ ਆਬਸਟਰਕਟ ਕਰਨ ਦਾ ਚਾਰਜ ਉਦੋਂ ਲੱਗ ਜਾਂਦਾ ਹੈ ਭੰਮ ਸਾਹਿਬ, ਜਦੋਂ ਕੋਈ ਇਨਕੁਆਇਰੀ ਨੂੰ ਮਿਸਲੀਡ ਕਰਦਾ, ਜਦੋਂ ਕੋਈ ਝੂਠ ਬੋਲਦਾ ਹੈ।
ਹੂੰ ਜੀ।
ਸੋ ਨਾਲ ਆਬਸਟਰਕਸ਼ਨ ਆਫ ਜਸਟਿਸ the charge ਵੀ ਉਹਨਾਂ ਦੇ ਉੱਤੇ ਲੱਗੇ ਨੇ। ਹੁਣ Gautam Adani and seven other business executives allegedly bribed the Indian government. ਸੋ ਉਹੀ ਗੱਲ ਸਾਰੀ ਉਹ ਦੁਹਰਾ ਰਹੇ ਨੇ, ਉਹਦੀ ਡਿਟੇਲ ਦਿੱਤੀ ਗਈ ਹੈ। ਈਵਨ ਇਹ ਵੀ ਦੱਸਿਆ ਗਿਆ ਹੈ ਭੰਮ ਸਾਹਿਬ, ਇੱਥੋਂ ਤੱਕ ਉਹਨਾਂ ਦੀ ਜਿਹੜੀ ਇਨਕੁਆਇਰੀ ਹੈ ਡਿਟੇਲ ਦੇ ਵਿੱਚ ਹੈ ਕਿ ਗੌਤਮ ਅਡਾਨੀ ਕਿਸ ਤਰੀਕ ਨੂੰ ਕਿਸ ਅਫੀਸ਼ੀਅਲ ਨੂੰ ਮਿਲੇ, ਇਹ ਵੀ ਇੰਡਾਈਟਮੈਂਟ ਦੇ ਵਿੱਚ ਕਿ ਗੌਤਮ ਅਡਾਨੀ ਕਿਸ ਤਰੀਕ ਨੂੰ ਕਿਸ ਅਫੀਸ਼ੀਅਲ ਨੂੰ ਮਿਲੇ, ਇਹ ਵੀ ਇੰਡਾਈਟਮੈਂਟ ਦੇ ਵਿੱਚ ਦਰਜ ਹੈ ਕਿ ਉਸਨੇ ਜਿਹੜਾ ਇਹ ਜਿਹੜੀ ਬਰਾਈਬਰੀ ਸਕੀਮ ਸੀ ਸਾਰੀ, ਉਸ ਨੂੰ ਪਰਸਨਲੀ ਅੱਗੇ ਤੋਰਿਆ।
ਹੂੰ ਹੂੰ ਦਰਜ ਹੈ। ਹੂੰ
ਹੁਣ ਭੰਮ ਸਾਹਿਬ, ਜਿਹੜੇ ਇਸ ਦੇ ਵਿੱਚ ਮਹੱਤਵਪੂਰਨ ਲਾਅ ਹੈ ਉਹ ਹੈਗੇ F C P A, Foreign Extortion Prevention Act matters. ਸੋ ਇਸ ਤਰ੍ਹਾਂ ਦੇ ਜਿਹੜੇ ਕਾਨੂੰਨ ਨੇ ਜਿਹੜੇ ਕਿ ਵਿਦੇਸ਼ਾਂ ਦੇ ਵਿੱਚ ਹੋ ਰਹੀ ਕਰਪਸ਼ਨ ਦੇ ਜਿਹੜੇ ਸਿੱਟੇ ਹੈ ਜੋ ਅਮਰੀਕਨ ਮਾਰਕੀਟ ਦੇ ਉੱਤੇ ਪੈਣੇ ਹੈ ਜਾਂ ਅਮਰੀਕਨ ਇਨਵੈਸਟਰ ਦੇ ਉੱਤੇ ਪੈਣੇ, ਉਸ ਨੂੰ ਉਸ ਦੀ ਰੋਕਥਾਮ ਦੇ ਲਈ ਇਹ ਕਾਨੂੰਨ ਬਣਾਏ ਗਏ ਹੈ।
ਹੂੰ
ਸੋ ਜਿਹੜਾ ਅਮਰੀਕਾ ਹੈ ਉਹ ਆਪਣੀ ਜੂਰਿਸਡਿਕਸ਼ਨ ਇਸ ਤੱਥ ਦੇ ਉੱਤੇ ਜਿਹੜੀ ਉਹ ਕਲੇਮ ਕਰ ਰਿਹਾ ਹੈ ਕਿ ਜਿਹੜੀ ਅਮਰੀਕਾ ਦੇ ਵਿੱਚ ਝੂਠੀ ਇਨਫੋਰਮੇਸ਼ਨ ਇਨਵੈਸਟਰਸ ਨੂੰ ਦੇ ਕੇ ਅਮਰੀਕਨ ਮਾਰਕੀਟ ਦੇ ਵਿੱਚੋਂ ਪੈਸਾ ਚੁੱਕਿਆ ਗਿਆ।
ਹੂੰ ਜੀ।
ਭੰਮ ਸਾਹਿਬ, ਇਹ ਪਹਿਲੀ ਵਾਰ ਨਹੀਂ ਵੀ ਅਡਾਨੀ ਸਮੂਹ ਦੇ ਉੱਤੇ ਬੇਨਿਯਮੀਆਂ ਦੇ ਐਲੀਗੇਸ਼ਨ ਲੱਗੇ ਨੇ। ਇਹ ਤਾਂ ਹੁਣ ਇੰਡਾਈਟਮੈਂਟ ਹੀ ਹੋ ਗਈ, ਸਿੱਧੀ ਅਰੈਸਟ ਵਾਰੰਟ ਇਸ਼ੂ ਹੋ ਗਿਆ ਗੌਤਮ ਅਡਾਨੀ ਦਾ।
ਹੂੰ ਹੂੰ
ਹੁਣ ਜਦੋਂ ਅਰੈਸਟ ਵਾਰੰਟ ਇੱਕ ਕੋਰਟ ਨੇ ਇਸ਼ੂ ਕਰ ਦਿੱਤਾ ਤਾਂ ਉਹਨਾਂ ਦੇ ਲਈ ਸਮੱਸਿਆਵਾਂ ਹੋਰ ਵੀ ਵੱਧ ਸਕਦੀਆਂ ਨੇ। ਭਾਰਤ ਤੋਂ ਬਾਹਰ ਟਰੈਵਲ ਕਰਨਾ ਉਹਨਾਂ ਦੇ ਲਈ ਹੁਣ ਮੁਸ਼ਕਿਲ ਹੋ ਜਾਊਗਾ, ਕਿਉਂਕਿ ਆਊਟਸਟੈਂਡਿੰਗ ਵਾਰੰਟ ਹੈ।
ਹੂੰ
ਕਿਤੇ ਅਮਰੀਕਾ ਇੱਕ ਪਾਵਰਫੁਲ ਦੇਸ਼ ਹੈ, ਮੋਸਟ ਪਾਵਰਫੁਲ ਨੇਸ਼ਨ ਹੈ, ਉਹ ਸਪੁਰਦਗੀ ਵੀ ਮੰਗ ਸਕਦਾ ਹੈ।
ਹੂੰ ਹੂੰ
ਤੇ ਜੇ ਹੁਣ ਅੱਗੇ ਦੇਖੋ ਵੀ ਕਿਸ ਤਰ੍ਹਾਂ ਦੇ ਜਿਹੜੇ ਸਟੈਪ ਹੈ ਉਹ ਐਨਫੋਰਸਮੈਂਟ, ਲਾਅ ਐਨਫੋਰਸਮੈਂਟ ਅਮਰੀਕਾ ਦੀ ਉਸ ਅਰੈਸਟ ਵਾਰੰਟ ਨੂੰ ਇੰਪਲੀਮੈਂਟ ਕਰਨ ਵਾਸਤੇ ਲੈਂਦੀ ਹੈ।
ਇੰਪਲੀਮੈਂਟ ਕਰਦੀ ਹੈ। ਹੂੰ ਹੂੰ
ਕੁਝ ਮਹੀਨੇ ਪਹਿਲਾਂ ਤੁਹਾਨੂੰ ਯਾਦ ਹੋਊਗਾ ਹਿੰਡਨਬਰਗ ਰਿਪੋਰਟ, ਜਿਹੜੀ ਨਿਊਯਾਰਕ ਦੀ ਕੰਪਨੀ ਹੈ ਹਿੰਡਨਬਰਗ, ਉਸਨੇ ਵੀ ਗੰਭੀਰ ਦੋਸ਼ ਗੌਤਮ ਅਡਾਨੀ ਦੇ ਉੱਤੇ ਲਾਏ ਸੀ।
ਹਾਂ, ਹਿੰਡਨਬਰਗ ਦੀ, ਹੂੰ
ਉਹਨਾਂ ਨੇ ਇਹ ਕਿਹਾ ਸੀ ਵੀ ਇਤਿਹਾਸ ਦਾ ਜਿਹੜਾ ਉਹ ਸਭ ਤੋਂ ਵੱਡਾ ਫਰਾਡ ਸਕੀਮ ਅਡਾਨੀ ਜਿਹੜਾ ਇਹ ਬਿਜ਼ਨਸ ਹਾਊਸ ਹੈ ਇਹ ਚਲਾ ਰਿਹਾ ਹੈ। ਉਸ ਦੇ ਵਿੱਚ ਉਹਨਾਂ ਨੇ ਦੋਸ਼ ਲਾਏ ਸੀ ਕਿ ਰਾਊਂਡ ਟ੍ਰਿਪਿੰਗ ਤੇ ਮਨੀ ਲਾਂਡਰਿੰਗ ਵਗੈਰਾ ਦੇ, ਕਿ ਜਿਹੜੇ ਭਾਰਤੀ ਕਾਨੂੰਨ ਦੀਆਂ ਸਿਕਿਉਰਿਟੀ ਐਕਸਚੇਂਜ ਬੋਰਡ ਦੀਆਂ ਜੋ ਲੀਗੈਲਿਟੀਜ਼ ਨੇ ਉਹਨਾਂ ਨੂੰ ਧੋਖਾਧੜੀ ਦੇ ਨਾਲ ਇਹ ਅਡਾਨੀ ਗਰੁੱਪ ਬਰੀਚ ਕਰ ਰਿਹਾ ਹੈ, ਬਾਹਰ ਆਪਣੇ ਆਪਣੀ ਹੀ ਕੰਪਨੀਆਂ ਖੜੀ ਕਰਕੇ ਆਪਣੇ ਸ਼ੇਅਰ ਖਰੀਦ ਕੇ ਮਾਰਕੀਟ ਦੇ ਵਿੱਚ ਜਿਹੜੀ ਹੈ ਉਹ ਝੂਠੀ ਡਿਮਾਂਡ ਕ੍ਰੀਏਟ ਕਰ ਰਿਹਾ ਹੈ ਸ਼ੇਅਰਾਂ ਦੀ ਸ਼ਾਰਟੇਜ ਕਰਕੇ, ਤੇ ਵੀ ਉਹਨਾਂ ਦਾ ਰੇਟ ਵਧਾ ਰਿਹਾ ਹੈ ਤੇ ਫਿਰ ਉਸ ਦੇ ਬਿਹਾਫ ਦੇ ਉੱਤੇ ਬੈਂਕਾਂ ਤੋਂ, ਇਨਵੈਸਟਰਾਂ ਤੋਂ ਪੈਸੇ ਚੱਕ ਰਿਹਾ।
ਹੂੰ ਹੂੰ ਰੇਟ ਅਪ ਕਰ ਰਿਹਾ ਉਹਨੂੰ। ਹੂੰ ਹੂੰ ਹੂੰ
ਸੋ ਇਹ ਮੋਟਾ ਮੋਟਾ ਉਹਨਾਂ ਨੇ ਦੱਸਿਆ ਸੀ ਕਿ ਜਿਹੜੀ ਚੀਜ਼ ਦੀ ਇੱਕ ਇਲੀਗਲ ਤਰੀਕੇ ਦੇ ਨਾਲ ਆਪਣੇ ਸ਼ੇਅਰਾਂ ਦੀ ਕੀਮਤ ਵਧਾ ਕੇ ਉਹ ਪਬਲਿਕ ਸੈਕਟਰ ਬੈਂਕਾਂ ਨੂੰ
ਆਪਦਾ ਕੱਦ ਉੱਚਾ ਦੱਸ ਰਿਹਾ ਮਤਲਬ ਕਿ ਉਹਦੇ ਉਸ ਰਾਹੀਂ।
ਪਬਲਿਕ ਸੈਕਟਰ ਬੈਂਕਾਂ ਨੂੰ ਤੇ ਇਨਵੈਸਟਰਸ ਨੂੰ ਡੀਫਰਾਡ ਕਰ ਰਿਹਾ।
ਹੂੰ
ਉਦੋਂ ਵੀ ਭੰਮ ਸਾਹਿਬ ਬਹੁਤ ਇੱਕ ਗਿਰਾਵਟ ਆਈ ਸੀ ਅਡਾਨੀ ਦੇ ਸ਼ੇਅਰਾਂ ਦੇ ਵਿੱਚ, ਪਰ ਕੋਈ ਵੀ ਕਾਰਵਾਈ ਜਿਹੜੀ ਹੈ ਜਿੱਥੇ ਐਲੀਗੇਸ਼ਨ ਲੱਗੇ
ਹੂੰ
ਉੱਥੇ ਭਾਰਤੀ ਜੂਰਿਸਡਿਕਸ਼ਨ ਦੇ ਵਿੱਚ ਸੇਬੀ ਨੇ, ਹੋਰਾਂ ਨੇ, ਕਿਸੇ ਵੀ ਜਾਂਚ ਏਜੰਸੀ ਨੇ ਅਡਾਨੀ ਦੇ ਖਿਲਾਫ ਜਾਂਚ ਕਰਨੀ ਜ਼ਰੂਰੀ ਨਹੀਂ ਸਮਝੀ।
ਹੂੰ
ਬਾਅਦ ਦੇ ਵਿੱਚ ਖੁਲਾਸਾ ਕੀ ਹੋਇਆ ਕਿ ਜਿਹੜੀ ਸੇਬੀ ਦੀ ਚੇਅਰਮੈਨ ਹੈ ਹੁਣ, ਓਪੋ ਹਿੰਡਨਬਰਗ ਰਿਪੋਰਟ ਨੇ ਦੁਬਾਰਾ ਇਹ ਤੱਥ ਬਾਹਰ ਲਿਆਂਦਾ ਸੀ, ਆਪੋਜੀਸ਼ਨ ਨੇ ਇਸ ਦੇ ਉੱਤੇ ਬੜਾ ਰੌਲਾ ਵੀ ਪਾਇਆ ਕਿ ਜਿਹੜੀ SEBI Security and Exchange Board, ਜਿਸ ਦੀ ਜ਼ਿੰਮੇਵਾਰੀ ਹੈ ਭਾਰਤੀ ਸ਼ੇਅਰ ਬਾਜ਼ਾਰ ਦੇ ਵਿੱਚ ਜਿਹੜੀ ਹੈ ਉਹ ਨਿਯਮ ਲਾਗੂ ਕਰਨ ਦੀ ਤੇ ਇੱਕ ਇੰਟੈਗ੍ਰਿਟੀ ਉਸ ਦੀ ਬਣਾ ਕੇ ਰੱਖਣ ਦੀ, ਉਸ ਦੀ ਜਿਹੜੀ ਚੇਅਰਮੈਨ ਮਾਧਵੀ ਬੁੱਚ, ਉਸ ਦੇ ਉੱਤੇ ਇਲਜ਼ਾਮ ਲੱਗੇ ਕਿ ਉਹਦੇ ਜਿਹੜੇ ਹੈ ਉਹ ਅਡਾਨੀ ਦੇ ਨਾਲ ਕੁਝ ਲੈਣ ਦੇਣ ਦੇ ਸੰਬੰਧ ਨੇ ਤੇ ਕਈ ਹੋਰ ਬਿਜ਼ਨਸ ਘਰਾਣਿਆਂ ਤੋਂ ਉਹ ਸੈਲਰੀ ਲੈ ਰਹੀ ਸੀ ਜਦੋਂ ਉਹ ਸੇਬੀ ਦੀ ਚੇਅਰਮੈਨ ਬਣੀ ਹੋਈ ਸੀ।
ਜੀ ਹੂੰ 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 ਜੀ।
ਭੰਮ ਸਾਹਿਬ ਉਸ ਤੇ ਵੀ ਕੋਈ ਐਕਸ਼ਨ ਨਹੀਂ ਹੋਇਆ। ਇਹ ਤੱਥ ਸਾਹਮਣੇ ਆ ਜਾਣ ਤੇ ਵੀ ਮਾਧਵੀ ਬੁੱਚ ਤੇ ਕੋਈ ਐਕਸ਼ਨ ਨਹੀਂ ਹੋਇਆ, ਨਾ ਉਸ ਨੂੰ ਸਿਕਿਉਰਿਟੀ ਐਕਸਚੇਂਜ ਬੋਰਡ ਤੋਂ ਉਸ ਨੂੰ ਰਿਜ਼ਾਈਨ ਲਿਆ ਗਿਆ ਉਸ ਦਾ।
ਹੂੰ
ਸੋ ਕੋਈ ਵੀ ਨਾ ਤਾਂ ਅਡਾਨੀ ਦੇ ਖਿਲਾਫ ਨਾ ਬਾਅਦ ਦੇ ਵਿੱਚ ਮਾਧਵੀ ਬੁੱਚ ਦੇ ਖਿਲਾਫ ਕੋਈ ਇਸ ਤਰ੍ਹਾਂ ਦੀ ਕਾਰਵਾਈ ਹੁੰਦੀ ਨਹੀਂ ਦਿਸੀ।
ਹੂੰ
ਹੁਣ ਸਿਚੁਏਸ਼ਨ, ਹਾਲਾਤ ਕੀ ਬਣ ਗਈ ਹੈ ਕਿ ਇੱਕ ਵਿਦੇਸ਼ ਦੇ ਵਿੱਚ ਤਾਂ ਕ੍ਰਿਮੀਨਲ ਚਾਰਜ ਵੀ ਲੱਗੇ,
ਹੂੰ
ਹਿੰਦੁਸਤਾਨ ਦੇ ਵਿੱਚ ਜਿੱਥੇ ਇਹ ਐਲੀਗੇਸ਼ਨ ਲੱਗ ਰਹੇ ਨੇ ਕਰਪਸ਼ਨ ਦੇ, ਦੋ ਹਜ਼ਾਰ ਕਰੋੜ ਦੀ ਕਰਪਸ਼ਨ ਦੇ, ਉੱਥੇ ਹਜੇ ਤੱਕ ਕੋਈ ਇਨਕੁਆਇਰੀ ਵੀ ਨਹੀਂ ਖੁੱਲੀ, ਕੋਈ ਜਾਂਚ ਵੀ ਨਹੀਂ ਹੋਈ।
ਹੂੰ ਹੂੰ
ਜਿਸ ਦੇ ਉੱਤੇ ਭੰਮ ਸਾਹਿਬ ਲੀਡਰ ਆਫ ਆਪੋਜੀਸ਼ਨ ਰਾਹੁਲ ਗਾਂਧੀ ਨੇ ਹੁਣ ਇੱਕ ਪ੍ਰੈਸ ਕਾਨਫਰੰਸ ਕਰਕੇ ਕਿਹਾ ਸੀ ਕਿ ਗੌਤਮ ਅਡਾਨੀ ਨੂੰ ਗ੍ਰਿਫਤਾਰ ਕੀਤਾ ਜਾਣਾ ਚਾਹੀਦਾ।
ਹੂੰ।
ਚਲੋ, ਉਹ ਇੱਕ ਆਪੋਜੀਸ਼ਨ ਲੀਡਰ ਨੇ, ਉਹ ਅਡਾਨੀ ਤੇ ਪਹਿਲਾਂ ਤੋਂ ਹਮਲਾ ਬੋਲਦੇ ਆਏ ਆ, ਕਿਉਂਕਿ ਉਹਨਾਂ ਦਾ ਇਹ ਕਹਿਣਾ ਹੈ ਕਿ ਅਡਾਨੀ ਜਿਹੜਾ ਹੈ ਉਹ ਪ੍ਰਧਾਨ ਮੰਤਰੀ ਮੋਦੀ ਨੂੰ ਤੇ ਭਾਜਪਾ ਨੂੰ ਉਹ ਫਾਇਦਾ ਪਹੁੰਚਾਉਂਦਾ ਹੈ ਤੇ ਉਹ ਇੱਕ ਦੂਜੇ ਨੂੰ ਫਾਇਦਾ ਪਹੁੰਚਾਉਂਦੇ ਨੇ।
ਫੰਡਿੰਗ ਕਰਦਾ, ਫੰਡਿੰਗ ਕਰਦਾ।
ਇਹ ਗੱਲ ਪੁਰਾਣੀ ਚੱਲੀ ਆਉਂਦੀ ਹੈ, ਜੋ ਸੂਟ ਬੂਟ ਕੀ ਸਰਕਾਰ ਉਹਨਾਂ ਨੇ ਕਿਹਾ ਸੀ।
ਹੂੰ
ਉਸ ਤੋਂ ਬਾਅਦ ਭੰਮ ਸਾਹਿਬ ਹੁਣ ਇੱਕ ਪਟੀਸ਼ਨਰ ਪਹਿਲਾਂ ਵੀ ਕੋਰਟ ਗਿਆ ਸੀ ਤੇ ਹੁਣ ਉਹ ਜਿਹੜਾ ਨਵਾਂ ਖੁਲਾਸਾ ਹੋਇਆ, ਇਸ ਦੇ ਬਿਹਾਫ ਦੇ ਉੱਤੇ ਇੱਕ ਪਟੀਸ਼ਨ ਜਿਹੜੀ ਹੈ ਉਹ ਦਰਜ ਕਰਵਾਈ ਗਈ ਹੈ ਕੋਰਟ ਦੇ ਵਿੱਚ।
ਹੂੰ ਹੂੰ ਹੂੰ
ਇਹ ਜਾਂਚ ਦੀ ਮੰਗ ਕੀਤੀ ਗਈ ਹੈ ਉਸ ਪਟੀਸ਼ਨ ਦੇ ਵਿੱਚ।
ਹੂੰ ਹੂੰ
ਹੁਣ ਇਹ ਵੀ ਦੇਖਣਾ ਹੋਊਗਾ ਕਿ ਸੁਪਰੀਮ ਕੋਰਟ ਇਸ ਪਟੀਸ਼ਨ ਦੇ ਉੱਤੇ ਕੀ ਐਕਸ਼ਨ ਲੈਂਦੀ ਹੈ, ਕਿ ਸੁਪਰੀਮ ਕੋਰਟ ਕੋਈ ਹੁਕਮ ਕਰਕੇ ਕੋਈ ਐਸ I T ਜਾਂ ਕੋਰਟ ਵੱਲੋਂ ਮੋਨੀਟਰਡ ਕੋਈ ਐਸ I T ਸੰਗਠਿਤ ਕਰਦੀ ਹੈ ਇਸ ਏਡੀ ਵੱਡੀ ਜਿਹੜੀ ਐਲੀਗੇਸ਼ਨ ਲੱਗੇ ਨੇ, ਜਿਸ ਦੇ ਨਾਲ ਭਾਰਤ ਦੇ ਉੱਤੇ ਗੰਭੀਰ ਇਸ ਦੇ ਪ੍ਰਭਾਵ ਪੈ ਸਕਦੇ ਨੇ, ਕਿਉਂਕਿ ਐਲ I C ਤੇ ਐਸ ਬੀ I ਦੇ ਵਿੱਚ ਐਲ I C ਦੇ ਨੇ ਇੱਕ ਵੱਡੀ ਇੱਕ ਵੱਡਾ ਨਿਵੇਸ਼
ਹੂੰ ਹੂੰ ਹੂੰ
ਅਡਾਨੀ ਦੀਆਂ ਕੰਪਨੀਆਂ ਦੇ ਵਿੱਚ ਕੀਤਾ ਹੋਇਆ।
ਹੂੰ
ਐਲ I C ਜਿਹੜੀ ਹੈ ਉਹ ਭੰਮ ਸਾਹਿਬ ਇੱਕ ਤਰ੍ਹਾਂ ਬੈਕਬੋਨ ਹੈ ਭਾਰਤੀ ਇਕਨੋਮੀ ਦੀ, ਬਹੁਤ ਵੱਡਾ ਇੱਕ ਅਦਾਰਾ ਹੈ ਜਿਸ ਦੇ ਵਿੱਚ ਮੱਧਮ ਵਰਗ ਦਾ ਪੈਸਾ ਹੈ ਜਿਹੜਾ ਜ਼ਿੰਦਗੀ ਭਰ ਦੀ ਸੇਵਿੰਗ ਆ ਉਹ ਲੱਗੀ ਹੋਈ ਹੈ
ਹੂੰ ਜੀ।
ਸੋ ਉਸ ਨੂੰ ਬਚਾਉਣਾ, ਉਸ ਦੀ ਰਖਵਾਲੀ ਕਰਨੀ
ਹੂੰ
ਉਹ ਸਰਕਾਰ ਦੀ ਸਭ ਤੋਂ ਪਹਿਲੀ ਜ਼ਿੰਮੇਵਾਰੀ ਹੈ
ਜੀ।
ਸੋ ਭੰਮ ਸਾਹਿਬ ਉਸ ਦੇ ਉੱਤੇ ਹੁਣ ਦੇਖਣਾ ਪਊਗਾ ਵੀ ਕੋਈ ਇਨਵੈਸਟੀਗੇਸ਼ਨ ਕੋਰਟ ਵੱਲੋਂ ਕੋਈ ਹੁਕਮ ਕੀਤੇ ਜਾਂਦੇ ਨੇ ਕਿ ਨਹੀਂ ਕੀਤੇ ਜਾਂਦੇ।
ਹੂੰ
ਦੂਸਰੀ ਗੱਲ ਕਿ ਜਿੱਡਾ ਵੱਡਾ ਸਕੇਲ ਹੈ, ਜਿੱਡੇ ਵੱਡੇ ਐਲੀਗੇਸ਼ਨ ਨੇ ਕਰਪਸ਼ਨ ਦੇ ਮਲਟੀਪਲ ਸਟੇਟਸ ਦੇ ਵਿੱਚ, ਪੰਜ ਛੇ ਸਟੇਟ ਦੇ ਵਿੱਚ, ਜਿੱਥੇ ਕਿ ਆਪੋਜੀਸ਼ਨ ਰੂਲਡ ਸਟੇਟਸ ਵੀ ਨੇ।
ਜੀ ਜੀ ਹੂੰ
ਇਹ ਨਹੀਂ ਕਿ ਬੀਜੇਪੀ ਸਟੇਟਸ ਦੇ ਵਿੱਚ ਹੀ ਸਾਰਾ ਕੁਝ।
ਬਿਲਕੁਲ।
ਆਂਧਰਾ ਪ੍ਰਦੇਸ਼ ਦੇ ਵਿੱਚ ਹੁਣ ਬੀਜੇਪੀ ਦੀ ਸਰਕਾਰ ਨਹੀਂ ਸੀ, ਉੱਥੇ ਆਪੋਜੀਸ਼ਨ ਦੀ ਸਰਕਾਰ ਸੀ।
ਹੂੰ
ਬਹੁਤ ਸਾਰੇ ਸੂਬਿਆਂ ਜਿੱਥੇ ਐਲੀਗੇਸ਼ਨ ਲੱਗ ਰਹੇ ਨੇ, ਉੱਥੇ ਜ਼ਿਆਦਾਤਰ ਆਪੋਜੀਸ਼ਨ ਦੀਆਂ ਹੀ ਸਰਕਾਰਾਂ ਸੀ।
ਹੂੰ
ਸੋ ਆਪੋਜੀਸ਼ਨ ਜਿਹੜੀ ਲੋਕ ਸਭਾ ਦੇ ਵਿੱਚ ਆਪੋਜੀਸ਼ਨ ਹੈ, ਉਹ ਮੰਗ ਕਰ ਰਹੀ ਹੈ ਜੇਪੀਸੀ ਦੀ, ਜੁਆਇੰਟ ਪਾਰਲੀਮੈਂਟਰੀ ਕਮੇਟੀ, ਵੀ ਇੱਕ ਜੇਪੀਸੀ ਵੱਲੋਂ ਜਾਂਚ ਕਰਵਾਈ ਜਾਵੇ।
ਹੂੰ ਹੂੰ
ਦੂਸਰੀ ਗੱਲ ਇਹ ਹੈ ਭੰਮ ਸਾਹਿਬ, ਚਲੋ ਕੇਂਦਰ ਸਰਕਾਰ ਦੇ ਉੱਤੇ ਤਾਂ ਐਲੀਗੇਸ਼ਨ ਲੱਗਦੇ ਨੇ ਕਿ ਅਡਾਨੀ ਦੇ ਨਾਲ ਉਹਨਾਂ ਦੀਆਂ ਜਿਹੜੀਆਂ ਨਜ਼ਦੀਕੀਆਂ ਨੇ ਉਹ ਜੱਗ ਜ਼ਾਹਰ ਨੇ, ਪਰ ਜਿਹੜੇ ਸੂਬਿਆਂ ਦੇ ਵਿੱਚ ਕਰਪਸ਼ਨ ਦੇ ਐਲੀਗੇਸ਼ਨ ਲੱਗੇ ਆ, ਜਿੱਥੇ ਆਪੋਜੀਸ਼ਨ ਦੀਆਂ ਸਰਕਾਰਾਂ ਨੇ, ਉੱਥੇ ਜਿਹੜੀ ਆਪੋਜੀਸ਼ਨ ਦੀ ਸੂਬਾ ਸਰਕਾਰ ਵੀ ਤਾਂ ਜਾਂਚ ਕਰਵਾ ਸਕਦੀ ਹੈ ਨਾ
ਹੂੰ ਹੂੰ ਬਿਲਕੁਲ।
ਕਿ ਆਪੋਜੀਸ਼ਨ ਆਪਣੀ ਜਿਹੜੀ ਜਿੱਥੇ ਉਹਨਾਂ ਦੀਆਂ ਸੂਬਾ ਸਰਕਾਰਾਂ ਨੇ, ਜਿਸ ਤਰ੍ਹਾਂ ਹੁਣ ਜੇ ਐਂਡ ਕੇ ਦੇ ਵਿੱਚ ਐਲੀਗੇਸ਼ਨ ਲੱਗੇ ਨੇ, ਸੂਬਾ ਸਰਕਾਰ ਉੱਥੇ ਹੁਣ ਆਪੋਜੀਸ਼ਨ ਦੀ ਹੈ, ਕਾਂਗਰਸ ਤੇ ਐਨਸੀਪੀ ਦੀ, ਉੱਥੇ ਉਹ ਪੁਲਿਸ ਦੀ ਆਪਣੀ ਜਿਹੜੀਆਂ ਸੂਬੇ ਦੀਆਂ ਜਾਂਚ ਏਜੰਸੀਆਂ ਨੇ, ਘੱਟੋ ਘੱਟ ਉਹਨਾਂ ਤੋਂ ਤਾਂ ਜਾਂਚ ਕਰਵਾ ਸਕਦੇ ਆ ਵੀ ਕੋਈ ਤੱਥ ਉਸ ਦੇ ਵਿੱਚੋਂ ਸਾਹਮਣੇ ਆ ਜਾਵੇ।
ਹੂੰ ਹੂੰ ਬਿਲਕੁਲ।
ਪਰ ਭੰਮ ਸਾਹਿਬ, ਮੈਨੂੰ ਨਹੀਂ ਲੱਗਦਾ ਵੀ ਅਜਿਹਾ ਕੋਈ ਸਟੈਪ ਕੋਈ ਸਰਕਾਰ ਲਊਗੀ, ਕਿਉਂਕਿ ਫਿਰ ਜਿਹੜਾ ਹੈ ਉਹ ਝੱਗਾ ਚੱਕਿਆਂ ਜਿਹੜਾ ਆਪਣਾ ਢਿੱਡ ਨੰਗਾ ਹੋਣ ਵਾਲੀ ਗੱਲ ਹੈ।
ਹੂੰ ਨਗਾ ਬਿਲਕੁਲ।
ਸੋ ਭੰਮ ਸਾਹਿਬ, ਇਹ ਇੱਕ ਬੇਹੱਦ ਹੀ ਗੰਭੀਰ ਮਾਮਲਾ ਹੈ ਜਿਸ ਦੇ ਵਿੱਚ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਏਡੇ ਵੱਡੇ ਐਲੀਗੇਸ਼ਨ ਲੱਗ ਜਾਣਾ ਇੱਕ ਭਾਰਤੀ ਬਿਜ਼ਨਸ ਘਰਾਣੇ ਦੇ ਉੱਤੇ।
ਹੂੰ ਹੂੰ
ਉਸ ਤੋਂ ਬਾਅਦ ਕੀਨੀਆ ਨੇ ਉਹਨਾਂ ਦੇ ਪ੍ਰੋਜੈਕਟ ਜਿਹੜੇ ਹੈ ਏਅਰਪੋਰਟ ਦਾ, ਉਹ ਕੈਂਸਲ ਕਰ ਦਿੱਤਾ ਹੈ।
ਹੂੰ ਜੀ ਹੂੰ
ਹੋਰ ਮੁਲਕਾਂ ਦੇ ਵਿੱਚ ਵੀ ਜਿਹੜਾ ਉਹਨਾਂ ਦਾ ਬਿਜ਼ਨਸ ਪ੍ਰਭਾਵਿਤ ਹੋਣ ਦੇ ਖਦਸ਼ੇ ਨੇ।
ਜੀ।
ਦੂਸਰੀ ਗੱਲ ਹੈ ਵੀ ਇੰਟਰਨੈਸ਼ਨਲ ਮਾਰਕੀਟ ਦੇ ਵਿੱਚੋਂ ਪੈਸਾ ਰੇਜ਼ ਕਰਨ ਦੀ ਜਿਹੜੀ ਉਹਨਾਂ ਦੀ ਕਪੈਸਿਟੀ ਹੈ, ਹੁਣ ਜਿਸ ਕੰਪਨੀ ਦੇ ਉੱਤੇ department of justice U S the charge ਲਾ ਦੇਵੇ, ਐਸ ਈ ਸੀ ਜਿਹੜੀ ਉਹਨਾਂ ਦੀ ਅਥਾਰਟੀ ਹੈ, ਉਹ ਕਹਿ ਦੇਵੇ ਕਿ ਇਹ ਕਰਪਸ਼ਨ ਤੇ ਬੇਨਿਯਮੀਆਂ ਦੇ ਵਿੱਚ ਇਹ ਕੰਪਨੀ ਮੁਲੱਵਜ਼ ਹੈ, ਹੁਣ ਉਸ ਕੰਪਨੀ ਨੂੰ ਕਿਹੜਾ ਕਿਹੜੀ ਇੰਟਰਨੈਸ਼ਨਲ ਮਾਰਕੀਟ ਦੇ ਵਿੱਚੋਂ ਕਿਹੜਾ ਇੰਸਟੀਟਿਊਸ਼ਨ ਹੈ ਜਿਹੜਾ ਉਹ ਪੈਸੇ ਦੇ ਦੂਗਾ?
ਹੂੰ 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 ਬਿਲਕੁਲ।
ਤੁਸੀਂ ਯੂ ਐਸ ਛੱਡੋ, ਯੂਰਪ, ਦੁਨੀਆ ਦੇ ਵਿੱਚ ਕਿਤੇ ਵੀ ਜਾਣਗੇ ਉਹ, ਉਹਨਾਂ ਲਈ ਪੈਸੇ ਰੇਜ਼ ਕਰਨਾ ਹੁਣ ਇੱਕ ਬਹੁਤ ਵੱਡਾ ਚੈਲੰਜ ਬਣ ਜਾਊ।
ਚੈਲੰਜ ਬਣ ਜਾਊਗਾ।
ਹੋ ਸਕਦਾ ਵੀ ਭਾਰਤ ਦੇ ਵਿੱਚ ਤਾਂ ਉਹਨਾਂ ਨੂੰ ਸਪੋਰਟ ਮਿਲਦੀ ਆਈ ਹੈ,
ਹੂੰ
ਪਰ ਹੁਣ ਉਹਨਾਂ ਦੀਆਂ ਜਿਹੜੀਆਂ ਲੋੜਾਂ ਨੇ ਉਹ ਇੰਨੀਆਂ ਵੱਧ ਗਈਆਂ ਨੇ ਵੀ ਜਿਹੜਾ ਉਹਨਾਂ ਨੂੰ ਦੁਨੀਆ ਭਰ ਦੇ ਵਿੱਚੋਂ ਪੈਸਾ ਰੇਜ਼ ਕਰਨਾ ਪੈਂਦਾ, ਦੁਨੀਆ ਭਰ ਦੇ ਵਿੱਚ ਉਹਨਾਂ ਦੇ ਬਿਜ਼ਨਸ ਹੈ। ਸੋ ਇਹ ਭੰਮ ਸਾਹਿਬ, ਉਹਨਾਂ ਨੂੰ ਮੂਵਿੰਗ ਅਹੈਡ ਬੜੇ ਚੈਲੰਜਸ ਦਾ ਸਾਹਮਣਾ ਕਰਨਾ ਪੈ ਸਕਦਾ, ਬਿਜ਼ਨਸ ਦੇ ਤੌਰ ਤੇ ਤਾਂ ਕਰਨਾ ਹੀ ਪੈ ਸਕਦਾ, ਪਰਸਨਲ ਤੌਰ ਦੇ ਉੱਤੇ ਵੀ।
ਹੂੰ
ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵੀ ਗੌਤਮ ਅਡਾਨੀ ਦਾ ਖੁਦ ਦਾ ਅਰੈਸਟ ਵਾਰੰਟ ਜਿਹੜਾ ਹੈ ਉਹਨਾਂ ਨੇ ਇਸ਼ੂ ਕੀਤਾ ਹੈ, ਯੂ ਐਸ ਅਥਾਰਟੀ ਜਿਹੜੀ ਹੁਣ ਅਰੈਸਟ ਵਾਰੰਟ ਨੂੰ ਐਗਜ਼ੀਕਿਊਟ ਕਿਸੇ ਤੀਜੇ ਮੁਲਕ ਦੇ ਵਿੱਚ ਵੀ ਕਰ ਸਕਦੀ ਹੈ।
ਬਿਲਕੁਲ।
ਜਿਸ ਤਰ੍ਹਾਂ ਪਹਿਲਾਂ ਦੇਖਣ ਨੂੰ ਮਿਲਿਆ ਨਿਖਿਲ ਗੁਪਤਾ ਦੇ ਕੇਸ ਦੇ ਵਿੱਚ।
ਹੂੰ ਜੀ।
ਸੋ ਮੈਨੂੰ ਲੱਗਦਾ ਵੀ ਹੁਣ ਉਹ ਟਰੈਵਲ ਕਰਨਾ ਵੀ ਉਹਨਾਂ ਦੇ ਲਈ ਮੁਸ਼ਕਲ ਹੋ ਜਾਊਗਾ ਵਿਦੇਸ਼ਾਂ ਦੇ ਵਿੱਚ ਆਪਣਾ ਬਿਜ਼ਨਸ ਚਲਾਉਣ ਕਰਨ ਦੇ ਵਾਸਤੇ।
ਹੂੰ
ਪਰ ਭੰਮ ਸਾਹਿਬ, ਇਹ ਪਹਿਲੀ ਵਾਰੀ ਕਿਸੇ ਭਾਰਤੀ ਬਿਜ਼ਨਸ ਘਰਾਣੇ ਦੇ ਉੱਤੇ ਇਸ ਤਰ੍ਹਾਂ ਦੇ ਐਲੀਗੇਸ਼ਨ ਲੱਗੇ ਹੈ।
ਹੂੰ
ਹੁਣ ਤੁਸੀਂ ਦੇਖੋ ਬਈ ਟਾਟਾ ਸਮੂਹ ਇੱਕ ਸੌ ਸੱਠ ਮੁਲਕਾਂ ਦੇ ਵਿੱਚ
ਹੂੰ
ਆਪਣਾ ਬਿਜ਼ਨਸ ਚਲਾਉਂਦਾ, ਉਹਨਾਂ ਦੇ ਕਦੇ ਵੀ ਐਜ਼ ਈ ਕਾਰਪੋਰੇਟ ਕਿਸੇ ਘੁਟਾਲੇ ਦਾ ਕੋਈ ਇੱਕ ਵੀ ਐਲੀਗੇਸ਼ਨ ਨਹੀਂ ਲੱਗਿਆ।
ਹੂੰ ਹੂੰ
ਇੰਨੇ ਲੰਬੇ ਸਮੇਂ ਤੋਂ ਉਹ, ਚਾਹੇ ਉਹਨਾਂ ਨੇ ਕੋਰਸ ਸਟੀਲ ਹੈ ਜਿਹੜੀ ਯੂਰਪ ਦੇ ਵਿੱਚ, ਉਸ ਦਾ ਟੇਕ ਓਵਰ ਕੀਤਾ, ਜਾਂ ਰੇਂਜ ਰੋਵਰ ਦਾ, ਜੈਗੁਆਰ ਦਾ ਟੇਕ ਓਵਰ ਕੀਤਾ, ਬਹੁਤ ਵੱਡੀਆਂ ਅੰਤਰਰਾਸ਼ਟਰੀ ਕੰਪਨੀਆਂ ਦਾ ਟੇਕ ਓਵਰ ਕੀਤਾ ਟਾਟਾ ਸਮੂਹ ਨੇ, ਪਰ ਕਦੇ ਵੀ ਉਹਨਾਂ ਤੇ ਨਾਨ ਕੰਪਲਾਈਂਸ ਦਾ ਜਿਹੜਾ ਹੈ ਉਹ ਦੋਸ਼ ਨਹੀਂ ਲੱਗਿਆ।
ਹੂੰ ਹੂੰ
ਇਸੇ ਤਰ੍ਹਾਂ ਭਾਰਤੀ ਮਿੱਤਲ ਜਿਹੜਾ ਲੁਧਿਆਣੇ ਦਾ ਇੱਕ ਗਰੁੱਪ ਹੈ ਮੈਂ ਕਹੂੰਗਾ, ਕਿਉਂਕਿ ਉਹਨਾਂ ਦਾ ਤਾਲੁਕ ਜਿਹੜਾ ਲੁਧਿਆਣੇ ਦੇ ਨਾਲ ਹੈ, ਏਅਰਟੈਲ ਵਾਲੇ, ਉਹ ਅਫਰੀਕਾ ਦੇ ਵਿੱਚ ਇੱਕ ਬਹੁਤ ਵੱਡਾ ਟੈਲੀਕਮਿਊਨੀਕੇਸ਼ਨ ਦਾ ਨੈਟਵਰਕ ਏਅਰਟੈਲ ਚਲਾ ਰਿਹਾ ਹੈ,
ਹੂੰ ਹੂੰ ਹੂੰ
ਮੋਬਾਈਲ ਦਾ ਆਪਣਾ ਜਿਹੜਾ ਕਿ ਉਹਨਾਂ ਦੇ ਉੱਤੇ ਵੀ ਇਸ ਤਰ੍ਹਾਂ ਦੀ ਜਿਹੜੀ ਕਦੇ ਐਲੀਗੇਸ਼ਨ ਨਹੀਂ ਲੱਗੇ। ਕਹਿਣ ਦੀ ਭਾਵ ਵੀ ਬਹੁਤ ਵੱਡੇ ਜਿਹੜੇ ਭਾਰਤੀ ਬਿਜ਼ਨਸ ਘਰਾਣੇ ਆ ਉਹ ਇੰਟਰਨੈਸ਼ਨਲ ਲੈਵਲ ਤੇ ਆਪਣਾ ਬਿਜ਼ਨਸ ਚਲਾਉਂਦੇ ਆ, ਪਰ ਜੋ ਦੋਸ਼ ਗੌਤਮ ਅਡਾਨੀ ਦੇ ਉੱਤੇ ਲੱਗ ਰਹੇ ਨੇ ਇਹ ਬਿਲਕੁਲ ਬਹੁਤ ਹੀ ਧਿਆਨ ਮੰਗਦੇ ਨੇ।
ਹੂੰ
ਇਸ ਦੀ ਇੱਕ ਨਿਰਪੱਖ ਜਾਂਚ ਭਾਰਤ ਦੇ ਵਿੱਚ ਵੀ ਹੋਣੀ ਚਾਹੀਦੀ ਹੈ, ਕਿਉਂਕਿ ਤੁਹਾਡਾ ਐਡਾ ਵੱਡਾ ਬਿਜ਼ਨਸ ਘਰਾਣਾ ਜਦੋਂ ਚਾਰਜ ਹੋ ਚੁੱਕਿਆ ਹੈ, ਅਰੈਸਟ ਵਾਰੰਟ ਇਸ਼ੂ ਹੋ ਚੁੱਕੇ ਨੇ, ਤਾਂ ਅੱਖਾਂ ਮੀਚ ਕੇ ਜਿਹੜਾ ਬੈਠਣਾ, ਚਲੋ ਉਹ ਦੋਸ਼ੀ ਹੋਵੇ ਨਾ ਹੋਵੇ, ਪਰ ਜਿੱਥੇ ਐਡਾ ਵੱਡਾ ਪਬਲਿਕ ਦਾ, ਐਲ I C the, S B I ਦਾ, ਐਡਾ ਵੱਡਾ ਦੇਸ਼ ਦਾ ਇੰਟਰਸਟ ਇਨਵੋਲਵਡ ਹੈ ਫਾਈਨੈਂਸ਼ੀਅਲ ਲੋਕਾਂ ਦਾ ਉੱਥੇ ਘੱਟੋ ਘੱਟ ਜਾਂਚ ਕਰਕੇ ਦੇਖਣਾ ਤਾਂ ਚਾਹੀਦਾ ਵੀ ਗੱਲ ਹੈ ਕੀ ਇਸ ਦੇ ਵਿੱਚ।
ਹੂੰ ਜੀ, ਹੂੰ ਬਿਲਕੁਲ।
ਸੋ ਭੰਮ ਸਾਹਿਬ, ਇੱਕ ਗਹਿਰੀ ਤੇ ਬੜੀ ਸਿੰਸੀਅਰ ਜਾਂਚ ਇਸ ਮਸਲੇ ਦੇ ਵਿੱਚ ਹੋਣੀ ਚਾਹੀਦੀ ਹੈ।
ਹੋਣੀ ਚਾਹੀਦੀ ਹੈ।